ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਅੱਜ ਦਿੱਲੀ ਵਿਖੇ ਪਾਰਟੀ ਦੀ ਸਟੇਟ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ, ਜਿਸ ਵਿੱਚ ਮਿਸ਼ਨ 2027 ਦੀਆਂ ਜੰਗੀ ਪੱਧਰ ਤੇ ਤਿਆਰੀਆਂ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਅਤੇ ਜਥੇਬੰਦਕ ਢਾਂਚੇ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਲਈ ਲੀਡਰਸ਼ਿਪ ਨੂੰ ਕਿਹਾ ਗਿਆ। ਇਸ ਤੋਂ ਇਲਾਵਾ ਪੰਜਾਬ ਵਿੱਚ ਹੋਣ ਵਾਲੀਆਂ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਆਪਣੇ ਚੋਣ ਨਿਸ਼ਾਨ ਤੇ ਲੜਨ ਦਾ ਫੈਸਲਾ ਕੀਤਾ ਗਿਆ।
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਵੱਲੋਂ ਅੱਜ ਦਿੱਲੀ ਵਿਖੇ ਪਾਰਟੀ ਦੀ ਸਟੇਟ ਲੀਡਰਸ਼ਿਪ ਨਾਲ ਮੀਟਿੰਗ ਲਈ ਗਈ, ਜਿਸ ਵਿੱਚ ਮਿਸ਼ਨ 2027 ਦੀਆਂ ਜੰਗੀ ਪੱਧਰ ਤੇ ਤਿਆਰੀਆਂ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਅਤੇ ਜਥੇਬੰਦਕ ਢਾਂਚੇ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਲਈ ਲੀਡਰਸ਼ਿਪ ਨੂੰ ਕਿਹਾ ਗਿਆ। ਪੰਜਾਬ ਵਿੱਚ ਹੋਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਬਹੁਜਨ ਸਮਾਜ ਪਾਰਟੀ ਨੇ ਆਪਣੇ ਹੱਥੀਂ ਚੋਣ ਨਿਸ਼ਾਨ ਤੇ ਲੜਨ ਦਾ ਫੈਸਲਾ ਕੀਤਾ। ਸਾਰੀ ਸਟੇਟ, ਜ਼ੋਨ, ਜ਼ਿਲ੍ਹਾ, ਵਿਧਾਨ ਸਭਾ ਲੀਡਰਸ਼ਿਪ ਨੂੰ ਅਪੀਲ ਹੈ ਕਿ ਉਹ ਜਿਤਾਊ ਅਤੇ ਟਿਕਾਊ ਉਮੀਦਵਾਰਾਂ ਦੇ ਪੈਨਲ ਆਪਸੀ ਟੀਮ ਦੇ ਜਜ਼ਬੇ ਨਾਲ ਤਿਆਰ ਕਰਨ ਵਿੱਚ ਜੁਟ ਜਾਣ। ਮੀਟਿੰਗ ਵਿੱਚ ਪਾਰਟੀ ਦੇ ਸੈਂਟਰਲ ਕੋਆਰਡੀਨੇਟਰ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਇੰਚਾਰਜ ਪੰਜਾਬ, ਚੰਡੀਗੜ੍ਹ, ਹਰਿਆਣਾ ਅਤੇ ਦਿੱਲੀ, ਬਸਪਾ ਪੰਜਾਬ ਅਤੇ ਹਰਿਆਣਾ ਦੇ ਕੇਂਦਰੀ ਇੰਚਾਰਜ ਸ਼੍ਰੀ ਪ੍ਰਤਾਪ ਸਿੰਘ ਜੀ, ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਟੇਟ ਕੋਆਰਡੀਨੇਟਰ ਪ੍ਰਜਾਪਤੀ ਅਜੀਤ ਸਿੰਘ ਭੈਣੀ, ਸਟੇਟ ਕੋਆਰਡੀਨੇਟਰ ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ, ਸਟੇਟ ਜਨਰਲ ਸੈਕਟਰੀ ਠੇਕੇਦਾਰ ਹਰਭਜਨ ਸਿੰਘ ਬਝੇੜੀ, ਸਟੇਟ ਜਨਰਲ ਸੈਕਟਰੀ ਪ੍ਰਵੀਨ ਬੰਗਾ, state general secretary Balwinder Bitta, state general secretary Gurbakhsh Chauhan, engineer Sushil Birdi Phillaur, retired chief engineer Shri Ram Lal Sandhu, master Satpal Ratenda, Vidhan Sabha ਹਲਕਾ ਬੰਗਾ ਦੇ ਪ੍ਰਧਾਨ ਗੁਰਦਿਆਲ ਬੋਧ ਐਨਆਰਆਈ, ਸ਼੍ਰੀ ਰੂਪ ਲਾਲ ਧੀਰ ਤੋਂ ਇਲਾਵਾ ਹੋਰ ਪਾਰਟੀ ਲੀਡਰਸ਼ਿਪ ਵੀ ਮੌਜੂਦ ਸੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਮਿਲਣ ਵਾਸਤੇ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮਾਨਯੋਗ ਰਣਧੀਰ ਸਿੰਘ ਬੈਨੀਵਾਲ ਜੀ, ਕੋਆਰਡੀਨੇਟਰ, ਰਾਸ਼ਟਰੀ ਕੋਆਰਡੀਨੇਟਰ ਤੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਨੂੰ ਮਿਲੇ ਆ। ਤੇ ਅੱਜ ਅਸੀਂ ਨਵੀਂ ਦਿੱਲੀ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਦੀ ਕੋਠੀ ਦੇ ਵਿੱਚ ਜ਼ਰੂਰੀ ਮੀਟਿੰਗ ਕੀਤੀ ਆ ਤੇ ਭੈਣ ਜੀ ਨੇ 2027 ਦੀਆਂ ਚੋਣਾਂ ਅਸੀਂ ਕਿਸ ਤਰ੍ਹਾਂ ਲੜਨੀਆਂ, ਉਹਨਾਂ ਬਾਰੇ ਵਿਸ਼ੇਸ਼ ਜ਼ਰੂਰੀ ਜਾਣਕਾਰੀਆਂ ਸਾਨੂੰ ਦਿੱਤੀਆਂ ਕਿ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਬੂਥ ਕਮੇਟੀਆਂ ਬਣਾਈਆਂ ਜਾਣ, ਸੈਕਟਰ ਕਮੇਟੀਆਂ ਬਣਾਈਆਂ ਜਾਣ, ਤਾਂ ਕਿ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਬਹੁਜਨ ਸਮਾਜ ਖਾਸ ਕਰਕੇ ਸਾਰੀਆਂ ਪਾਰਟੀਆਂ ਨੂੰ ਅਜਮਾ ਚੁੱਕਿਆ, ਪਰਖ ਚੁੱਕਿਆ। ਮੈਂ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ, ਕਿਉਂਕਿ ਉੱਤਰ ਪ੍ਰਦੇਸ਼ ਤੇ ਪੰਜਾਬ ਦਾ ਇਲੈਕਸ਼ਨ ਇੱਕੋ ਸਮੇਂ ਹੁੰਦਾ, ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਅਪੀਲ ਕਰਨਾ ਚਾਹਣਾ ਕਿ ਜਿਹੜੀਆਂ ਪਾਰਟੀਆਂ ਅਜਮਾ ਚੁੱਕੇ ਹੋ, ਪਰਖ ਚੁੱਕੇ ਹੋ, ਉਹ ਪਾਰਟੀਆਂ ਨੂੰ ਦੁਬਾਰੇ ਮਤ ਦਾ ਦਾਨ ਨਾ ਕਰਿਓ। ਇੱਕ ਵਾਰ ਸਰਬ ਸਮਾਜ ਦੀ ਪਾਰਟੀ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਕੇ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰੀਏ, ਇੱਕ ਵਾਰ ਦੇਖੀਏ ਪਾਰਟੀ ਦਾ ਰਾਜ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਜੀ ਨੇ ਚੌਤਰਫਾ ਵਿਕਾਸ ਕਰਾਇਆ ਸੀ ਤੇ ਅੱਜ ਭੈਣ ਜੀ ਨੇ ਬੜੀਆਂ ਜ਼ਰੂਰੀ ਜਾਣਕਾਰੀਆਂ ਸਾਨੂੰ ਮੀਟਿੰਗ ਦੇ ਵਿੱਚ ਦੱਸੀਆਂ ਕਿ 27 ਦੇ ਵਿੱਚ ਅਸੀਂ ਕਿਸ ਤਰ੍ਹਾਂ ਤਿਆਰੀ ਕਰਨੀ ਹੈ। ਮੈਂ ਧੰਨਵਾਦ ਕਰਦਾ ਸਾਡੀ ਰਾਸ਼ਟਰੀ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ ਦਾ। ਮੈਂ ਫੇਰ ਮੇਰੇ ਪੰਜਾਬ ਦੇ ਭਰਾਵਾਂ ਨੂੰ ਕਹਿਣਾ ਚਾਹਣਾ ਕਿ ਬੜਾ ਘੱਟ ਸਮਾਂ ਰਹਿ ਗਿਆ, ਇੱਕ ਸਾਲ ਦਾ ਲਗਭਗ ਸਮਾਂ ਰਹਿ ਗਿਆ। ਹੁਣੇ ਤੋਂ ਆਪਾਂ ਆਪਣੇ ਘਰ ਨੂੰ ਮਜ਼ਬੂਤ ਕਰੀਏ, ਬਹੁਜਨਾਂ ਨੂੰ ਮਜ਼ਬੂਤ ਕਰੀਏ, ਕਿਉਂਕਿ ਦੂਸਰੀਆਂ ਸਰਮਾਏਦਾਰ ਪਾਰਟੀਆਂ ਨੂੰ ਅਸੀਂ ਅਜ਼ਮਾ ਕੇ ਦੇਖ ਚੁੱਕੇ ਹਾਂ, ਪਰਖ ਕੇ ਦੇਖ ਚੁੱਕੇ ਹਾਂ। ਗੁਰੂ ਦੀ ਸੋਚ ਤਦੇ ਪੂਰੀ ਹੋਣੀ ਹੈ, ਕਿਉਂਕਿ ਗੁਰੂ ਕਹਿੰਦਾ ਸੀ ਕਿ "ਇਨ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਾਰੀ ਗੁਰਿਆਈ।" ਜੇ ਗੁਰੂਆਂ ਦੀ ਆਪਾਂ ਸੋਚ ਨੂੰ ਪੂਰਾ ਕਰਨਾ ਤਾਂ ਕਿਰਤੀ ਲੋਕਾਂ ਦਾ ਰਾਜ ਆਉਣਾ ਬਹੁਤ ਅਤੀ ਜ਼ਰੂਰੀ ਆ, ਕਿਉਂਕਿ ਬੜੀ ਲੁੱਟ, ਬੜੀ ਘਸੁੱਟ ਜੇ ਹੋਈ ਆ, ਕਿਰਤੀ ਤੇ ਕਿਸਾਨ ਨਾਲ ਸਭ ਤੋਂ ਜ਼ਿਆਦਾ ਇਸ ਦੇਸ਼ ਦੇ ਵਿੱਚ ਹੋਈ ਆ। ਤੇ ਮੇਰੀ ਸਾਰੇ ਮੇਰੇ ਪੰਜਾਬ ਦੇ ਕਿਸਾਨ, ਮਜ਼ਦੂਰ, ਕਿਰਤੀ ਲੋਕਾਂ ਨੂੰ ਇਹ ਅਪੀਲ ਆ ਕਿ 2027 ਦੇ ਵਿੱਚ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਕੇ ਬਹੁਜਨਾਂ ਦਾ ਰਾਜ ਲਿਆਈਏ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।